ਇਹ ਟਰੈਕਟਰ ਦਾ ਨਾਮ ਆ ਫੀਲਡ ਮਾਰਸ਼ਲ। ਇਹ ਇੰਗਲੈਂਡ ਦੀ ਕੰਪਨੀ ਨੇ ਬਣਾਇਆ ਵਾ। ਇਹ ਟਰੈਕਟਰ ਬਹੁਤ ਹੀ ਖਾਸ ਆ। ਇਹ ਟਰੈਕਟਰ ਦਾ ਸਭ ਤੋਂ ਜਿਹੜਾ ਵਧੀਆ ਮੈਨੂੰ ਗੱਲ ਲੱਗੀ ਹੈ ਕਿ ਟਰੈਕਟਰ ਸਟਾਰਟ ਦੇਖੋ ਕਿਹੜੇ ਤਰੀਕੇ ਨਾਲ ਹੁੰਦਾ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਜਿਹਨੇ ਕਹਿੰਦੇ ਨੇ ਬੰਦੂਕ ਦੇ ਰੌਂਦ ਦੇ ਨਾਲ ਟਰੈਕਟਰ ਇਹ ਸਟਾਰਟ ਹੁੰਦਾ ਵਾ ਤੇ ਇਹ 2 ਸਟ੍ਰੋਕ ਦਾ ਇਹਦੇ ਵਿੱਚ ਇੰਜਣ ਹੈ, ਡੀਜ਼ਲ ਦੇ ਨਾਲ ਜਿਹੜਾ ਇਹ ਟਰੈਕਟਰ ਚੱਲਦਾ ਵਾ। ਪਹਿਲਾਂ ਤੁਸੀਂ ਟਰੈਕਟਰ ਦੇਖ ਲਓ, ਫਿਰ ਤੁਹਾਨੂੰ ਇਹਦੀ ਸਟਾਰਟਿੰਗ ਦਿਖਾਉਂਦੇ ਆ ਕਿਹੜੇ ਕਿਹੜੇ ਤਰੀਕੇ ਨਾਲ ਇਹ ਟਰੈਕਟਰ ਸਟਾਰਟ ਹੁੰਦਾ ਵਾ। ਸਾਡੀ ਇਸ ਵੀਡੀਓ ਵਿੱਚ ਸਟੀਵ ਐਂਡ ਟ੍ਰੇਵਾ ਹੈਲਪ ਕਰਨਗੇ ਇਹਨੂੰ ਸਟਾਰਟ ਕਰਨ ਦੇ ਵਿੱਚ, ਦਿਖਾਉਣਗੇ ਕਿਵੇਂ ਇਹ ਸਟਾਰਟ ਹੁੰਦਾ ਵਾ। ਪਹਿਲਾਂ ਆਹ ਦੇਖੋ ਤੁਸੀਂ ਚੀਜ਼, ਆਹ ਉਹਨੇ ਸ਼ਾਟਗਨ ਦਾ ਜਿਹੜਾ ਸ਼ੈੱਲ ਪਾਤਾ ਇਹਦੇ ਵਿੱਚ, ਜਿਹਨੂੰ ਆਪਾਂ ਬੰਦੂਕ ਦਾ ਰੌਂਦ ਕਹਿ ਦਿੰਦੇ ਆ। ਆਹ ਦੇਖੋ ਤੁਸੀਂ, ਚਲੋ ਹੁਣ ਇਹ ਚੱਲਿਆ ਹੋਇਆ ਵਾ ਤੇ ਇਹ 'ਚ ਪਾਤਾ ਇੱਥੇ। ਆਹ ਦੇਖੋ ਹੁਣ, ਆਹ ਦੇਖੋ ਹੁਣ ਉਹਨੂੰ ਕੱਸ ਲਿਆ, ਠੀਕ ਹੈ ਜੀ, ਪੂਰੀ ਯੇ ਯਾ ਇਹਨੂੰ ਕੱਸ ਕੇ ਦੱਸਦੇ ਆ ਕਿ ਇੱਥੇ ਹਥੌੜੇ ਦੇ ਨਾਲ ਸੱਟ ਮਾਰਨੀ ਆ, ਜਿਹਦੇ ਨਾਲ ਜਿਹੜਾ ਇਹ ਟਰੈਕਟਰ ਆ ਇਹਨੇ ਉਹਨੂੰ ਮਤਲਬ ਰੌਂਦ ਨੂੰ ਮਾਰਨਾ ਧੱਕਾ, ਉਹਨੇ ਚੱਲ ਜਾਣਾ ਅੱਗੇ ਜਾ ਕੇ, ਇਹਨੇ ਇੰਜਣ ਨੂੰ ਸਟਾਰਟ ਕਰ ਦੇਣਾ ਉਸ ਰੌਂਦ ਨੇ।
Bang. Bang.
ਆਹ ਦੇਖੋ ਹੁਣ ਇੱਕ ਹੋਰ ਤਰੀਕਾ ਵਾ, ਮੰਨ ਲਓ ਜੇ ਤੁਹਾਡੇ ਕੋਲ ਰੌਂਦ ਨਹੀਂ ਹੈਗਾ, ਫਿਰ ਤੁਸੀਂ ਇਸ ਤਰ੍ਹਾਂ ਦੇਖੋ, ਇੱਕ ਅੱਗ ਬਾਲ ਲਈ ਆ, ਹੁਣ ਇਹਨੂੰ ਉਹ ਦੇਖੋ ਜਿਹੜਾ ਇੱਕ ਪੁਆਇੰਟ ਬਣਿਆ ਹੋਇਆ ਵਾ ਉਹਦੇ ਵਿੱਚ ਉਹ ਪਾਤਾ, ਠੀਕ ਆ ਜੀ। ਇਹ ਤਾਂ ਵਾ, ਇਹ ਦੂਜਾ ਤਰੀਕਾ ਇਹਨੂੰ ਸਟਾਰਟ ਕਰਨ ਦਾ ਵੀ ਜੇ ਤੁਹਾਡੇ ਕੋਲ ਸ਼ਾਟਗਨ ਦਾ ਰੌਂਡ ਨਹੀਂ ਹੈਗਾ ਜਾਂ ਬੰਦੂਕ ਦਾ ਜਿਹੜਾ ਰੌਂਦ ਨਹੀਂ ਹੈਗਾ, ਤਾਂ ਹੁਣ ਤੁਸੀਂ ਇਹਨੂੰ ਆ ਪੁਲੀ ਦੇ ਨਾਲ ਵੀ ਸਟਾਰਟ ਕਰ ਸਕਦੇ ਆ। ਗੱਲ ਬਾਹਲੀ ਜ਼ਬਰਦਸਤ ਹੋ ਗਈ ਆ ਵੀ ਇਹ ਤਾਂ 1956 ਸਨ ਦਾ ਇਹ ਟਰੈਕਟਰ ਆ ਤੇ ਇਹ ਟਰੈਕਟਰ ਜਿਹੜਾ ਵਾ ਇੰਗਲੈਂਡ ਵੱਲੋਂ ਬਣਾਇਆ ਗਿਆ, ਇਹਨੂੰ ਫੀਲਡ ਮਾਰਸ਼ਲ ਜਿਹੜੀ ਆ ਇਹਦੀ ਕੰਪਨੀ ਆ। ਦੇਖੋ ਗੱਲਬਾਤ ਕਿੰਨੀ ਜ਼ਬਰਦਸਤ ਆ। ਆਹ ਦੇਖੋ ਹੁਣ ਜਰਾ, ਉਹ ਦੇਖੋ ਲਓ ਬਈ।